ਹਾਂਜੀ, ਆਹ ਦੇਖੋ ਵੀਡੀਓ। ਭਲਾਈ ਦਾ ਤਾਂ ਅੱਜ ਕੱਲ੍ਹ ਜ਼ਮਾਨਾ ਹੀ ਹੈ ਨਹੀਂ ਦੋਸਤੋ। ਮੈਂ ਨਾ ਇੱਥੇ ਖੜ੍ਹਾ ਸੀ ਪੁਲ ਥੱਲੇ ਅਤੇ ਆਹ ਬੰਦਾ ਐਂ ਪਿਆ ਸੀਗਾ ਜਮਾਂ ਐਂ ਬੇਹੋਸ਼ੀ ਦੀ ਹਾਲਤ 'ਚ। ਜਦੋਂ ਉਠਾਇਆ ਇਹਨੂੰ ਅਤੇ ਉੱਠਿਆ ਅਤੇ ਮੈਂ ਇਹਨੂੰ ਨਾ ਪਾਣੀ ਪਾਣੀ ਪੁੱਛਿਆ, ਮੈਂ ਪਾਣੀ ਪੀਏਗਾ? ਅਤੇ ਮੈਨੂੰ ਕਹਿੰਦਾ ਐਂ, ਮੈਨੂੰ ਐਂ ਕਹਿਣ ਲੱਗ ਗਿਆ ਅੱਗੇ, ਕਹਿੰਦਾ ਤੂੰ ਕੌਣ ਆ, ਗਾਲਾਂ ਕੱਢਣ ਲੱਗ ਗਿਆ। ਅਤੇ ਗਾਲਾਂ ਕੱਢਣ ਲੱਗ ਗਿਆ ਅਤੇ ਬਈ ਕਹਿੰਦਾ, ਮੈਂ ਇਹਨੂੰ ਫਿਰ ਵੀ ਦੋ ਵਾਰੀ ਪੁੱਛਿਆ, ਮੈਂ ਯਾਰ, ਮੈਂ ਵੀ ਪਾਣੀ ਪੀਏਗਾ, ਪਾਣੀ ਪੀ ਲਾ। ਮੈਂ ਯਾਰ ਅਸੀਂ ਤਾਂ ਤੈਨੂੰ ਐਂ ਦੇਖ ਕੇ ਰੋਕ ਲਿਆ ਵੀ ਚੱਲ ਵੀ ਬੰਦਾ ਕਿਵੇਂ ਪਿਆ ਹੈ ਨਾ, ਅਤੇ ਤੂੰ ਤੂੰ ਸਾਨੂੰ ਐਂ ਗਾਲਾਂ ਕੱਢੀ ਜਾਂਦਾ, ਮੈਂ ਤੈਨੂੰ ਪਾਣੀ ਕਹੀ ਜਾਂਦਾ। ਮੈਂ ਹੋ ਮਾੜਾ ਜਿਹਾ ਖੜ੍ਹਾ ਹੋ। ਕਹਿੰਦਾ, ਫੇਰ ਬੋਲਿਆ ਇੱਕਦਮ ਹੋਸ਼ 'ਚ ਆਇਆ ਜਦੋਂ ਵੀ, ਕਹਿੰਦਾ ਠੰਡਾ? ਮੈਂ ਹਾਂ ਹਾਂ ਠੰਡਾ ਪਾਣੀ ਆ। ਫੇਰ ਖੜ੍ਹਾ ਹੋਇਆ ਇਹ ਅਤੇ ਜਦੋਂ ਮੈਨੂੰ ਇਹ ਕਿਹਾ, ਇਹ ਕਹਿੰਦਾ ਕਹਿੰਦਾ ਵੀ ਪਹਿਲਾਂ ਕਹਿੰਦਾ ਪਾਣੀ ਠੰਡਾ, ਪਹਿਲਾਂ ਤਾਂ ਬੋਲਿਆ ਨਹੀਂ। ਮੈਂ ਕਿਹਾ ਠੰਡਾ ਆਜ ਬੋਲਿਆ ਸੀ ਨਾ ਠੰਡਾ। ਫਿਰ ਖੜ੍ਹਾ ਹੋਇਆ ਬਈ ਜਦੋਂ ਇਹਨੂੰ ਠੰਡਾ ਪਾਣੀ ਦਾ ਕਿਹਾ। ਫਿਰ ਅੱਗੇ ਕਹਿਣ ਲੱਗ ਗਿਆ ਮੇਰਾ ਸੁਪਰਵਾਈਜ਼ਰ ਮੇਰੇ ਮੇਰੇ ਨਾਲ ਧੋਖਾ ਕਰ ਗਿਆ ਅਤੇ ਮੈਂ ਪਤਾ ਨਹੀਂ ਕਿੱਥੇ ਲੱਗਿਆ ਹੋਇਆ ਸੀ, ਮੇਰਾ ਸੁਪਰਵਾਈਜ਼ਰ ਧੋਖਾ ਕਰ ਗਿਆ, ਮੇਰਾ ਫੋਨ ਲੈ ਗਿਆ, ਮੇਰਾ ਬਟੂਆ ਖੋਹ ਕੇ ਲੈ ਗਿਆ। ਪਰ ਯਾਰ ਮੈਂ ਤਾਂ ਇੱਕ ਤਰ੍ਹਾਂ ਦੀ ਇਹਦੀ ਭਲਾਈ ਕੀਤੀ ਹੈ ਨਾ, ਉਠਾਇਆ। ਗਰਮੀ ਦੇ ਤੁਸੀਂ ਐਂ ਦੇਖ ਲਓ ਵੀ ਤਰਤਾਲੀ ਚੁਤਾਲੀ ਡਿਗਰੀ ਤਾਪਮਾਨ ਹੈਗਾ, ਉੱਥੇ ਪਿਆ ਸੀਗਾ ਤਾਪਮਾਨ ਮਤਲਬ ਵੀ ਪੁਲ ਦੇ ਥੱਲੇ, ਫਿਰ ਵੀ ਲੋ ਵੱਜਦੀ ਹੈ ਵਗਦੀ ਹੈ ਤੱਤੀ ਸੜਕ ਦੇ ਉੱਤੇ ਯਾਰ। ਅਤੇ ਮੈਂ ਭਲਾਈ ਕਰਕੇ ਮੈਂ ਕਿਹਾ ਵੀ ਚੱਲ ਯਾਰ ਭਲਾ ਹੋਊਗਾ ਹੈ ਨਾ ਬੰਦੇ ਦਾ, ਪਾਣੀ ਪਿਆ ਦਿੰਦੇ ਹੈਗੇ। ਅਤੇ ਇਹਨੇ ਬਈ ਸਾਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਫਿਰ ਇਹਨੂੰ ਬਈ ਕਿਵੇਂ ਨਾ ਕਿਵੇਂ ਕਰਕੇ ਪਾਣੀ ਪਿਆ ਕੇ ਖੜ੍ਹਾ ਕੀਤਾ।